ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਕਾਲ ਪੁਰਖ ਸਾਹਿਗੁਰੂ ਨੇ ਇਸ ਸ੍ਰੀ ਸਿਰ ਸਾਜਣਾ ਕੀਤਾ ਉਹ ਅਕਾਲ ਸ਼ਕਤੀ ਅਕਾਲ ਪੁਰਖ ਵਾਹਿਗੁਰੂ ਜਿਸ ਨੇ ਆਪਣੀ ਅਕਾਲੀ ਸ਼ਕਤੀ ਦੇ ਵਿੱਚੋਂ ਆਪਣੇ ਆਪ ਦੇ ਵਿੱਚੋਂ ਰਹਿਮਤ ਕਰਕੇ ਸੰਸਾਰ ਬਣਾਇਆ ਪੰਜ ਤਤ ਚਾਰ ਯੁਗ ਆਦਿਕ ਬਣਾਏ ਅਕਾਲ ਪੁਰਖ ਵਾਹਿਗੁਰੂ ਦਾ ਉਹ ਨਿਰਗੁਣ ਸਰੂਪ ਜੋ ਕਿ ਬੜਾ ਅਗੰਮੀ ਹੈ ਉਸ ਦੇ ਵਿੱਚੋਂ ਹੀ ਸਮst ਸੰਸਾਰ ਪੈਦਾ ਹੋਇਆ ਕਰਦਾ ਹੈ ਅਤੇ ਉਸ ਦੇ ਵਿੱਚ ਹੀ ਜਾ ਕੇ ਸਮਾ ਜਾਂਦਾ ਹੈ ਪਿਆਰਿਓ ਅਕਾਲ ਪੁਰਖ ਵਾਹਿਗੁਰੂ ਦੀ ਅੱਜ ਬਹੁਤ ਅਗੰਮੀ ਖੇਡ ਤੁਹਾਨੂੰ ਬੇਨਤੀ ਕਰ ਰਹੇ ਹਾਂ ਉਸ ਨੇ ਆਪਣੇ ਵਿੱਚੋਂ ਤਿੰਨ ਸ਼ਕਤੀਆਂ ਬ੍ਰਹਮ ਵਿਸ਼ਨ ਮਹੇਸ਼ ਜੀ ਨੂੰ ਪ੍ਰਗਟ ਕੀਤਾ ਹੈ ਮਾਇਆ ਦੇ ਦੁਆਰਾ ਸੋ ਉਹਨਾਂ ਵਿੱਚੋਂ ਇੱਕ ਸ਼ਕਤੀ ਜਿਸ ਨੂੰ ਸੰਸਾਰ ਦੇ ਪ੍ਰਤਿਪਾਲਨਾ ਦੀ ਡਿਊਟੀ ਦਿੱਤੀ ਗਈ ਜੋ ਕਿ ਆਕਾਲ ਪੁਰਖ ਦੀ ਸੇਵਾਦਾਰ ਸ਼ਕਤੀ ਹੈ ਭਗਵਾਨ বিষ্ণੂ ਜੀ ਜੋ ਕਿ ਸੰਸਾਰ ਦੇ ਉੱਤੇ ਹਰ ਤਰ੍ਹਾਂ ਦੇ ਆਉਣ ਵਾਲੇ ਕਸ਼ਟਾਂ ਤੋਂ ਨੂੰ ਦੂਰ ਕਰਨ ਲਈ ਸੇਵਾ ਕਰਦੇ ਹਨ ਉਹਨਾਂ ਦਾ ਇੱਕ અવਤਾਰ ਹੋਇਆ ਜਿਸ ਦਾ ਨਾਮ ਕਪਿਲ ਮੁਨੀ ਕਰਕੇ ਜਾਣਿਆ ਜਾਂਦਾ ਹੈ ਕਪਲ ਮੁਨੀ। ਭਗਵਾਨ বিষ্ণੂ ਜੀ ਦਾ ਪਹਿਲਾ ਇਹ ઋષਿ ਰੂਪ অবতার ਹੋਇਆ ਹੈ। ਪਹਿਲਾ অবতার ਮੋਹਨੀ ਸੀ ਪਰ ਇਹ ઋષਿ অবতার ਸੀ ਉਹਨਾਂ ਦਾ। ਇਸ অবতার ਨੇ ਬਹੁਤ ਕਠਿਨ ਸਾਧਨਾ ਆਦਿਕ ਤੋਂ ਬਾਅਦ ਵਿੱਚ ਸਤਿਯੁਗ ਦੇ ਵਿੱਚ ਕਲਨਾ ਕਾਲੀ ਅਤੇ ਆਤਮਾ ਦੇ ਭੇਦ ਨੂੰ ਜਾਣੇ ਜੀਵ ਈਸ਼ ਆਤਮਾ ਦੇ ਭੇਦ ਨੂੰ ਜਾਣਿਆ ਹੈ ਅੰਤਰ ਗਿਆਨ ਨੂੰ ਪ੍ਰਾਪਤ ਕੀਤਾ ਉਸ ਗਿਆਨ ਨੂੰ ਪ੍ਰਾਪਤ ਕਰਨ ਤੋਂ ਬਾਅਦ ਵਿੱਚ ਆਤਮਾ ਦੀ ਜੋ ਖੋਜ ਨੂੰ ਆਪਣੇ ਗ੍ਰੰਥ ਸਾਂਖ ਦਰਸ਼ਨ ਕਰਕੇ ਲਿਖਣਾ ਕੀਤਾ ਜਿਸ ਵਿੱਚ ਆਤਮਾ ਦੀਆਂ 25 ਪ੍ਰਕਾਰ ਦੀਆਂ ਪ੍ਰਕਿਰਤੀਆਂ ਨੂੰ ਇਹਨਾਂ ਨੇ ਵਰਣਨ ਕੀਤਾ ਖੇੜ ਵਰਤੀ ਇਹਨਾਂ ਦੇ ਆਸ਼ਰਮ ਚ ਕੋਈ ਅਸ਼ਵਮੇਘ ਜੱਗ ਵਾਲਾ ਘੋੜਾ ਬਣ ਗਿਆ ਰਾਜਾ ਸਗਰ ਜੋ ਕਿ ਅਸ਼ਵਮੇਘ ਯੱਗ ਕਰ ਰਿਹਾ ਸੀ ਇਹਨਾਂ ਨੂੰ ਕੋਈ ਪਤਾ ਨਹੀਂ ਸੀ ਇਹ ਸਮਾਧੀ ਵਿੱਚ ਬੈਠੇ ਸਨ ਇਹ ਕਮ ਨਾਰਦ ਜੀ ਦਾ ਸੀ ਜਿਸ ਨੇ ਚੋਰੀ ਛਿਪੇ ਇਥੇ ਘੋੜਾ ਬਣ ਦਿੱਤਾ ਅਤੇ ਰਾਜੇ ਸਗਰ ਦੇ ਮੁੰਡਿਆਂ ਨੇ ਆ ਕੇ ਜਦੋਂ ਕਿਹਾ ਇਹ ਘੋੜਾ ਤੁਸੀਂ ਚੋਰੀ ਕੀਤਾ ਹੈ ਮਹਾਤਮਾ ਸਮਾਧੀ ਚੋਂ ਉੱਠੇ ਭਾਵ ਉਹਨਾਂ ਦੀ ਸਮਾਧੀ ਤੋੜ ਦਿੱਤੀ ਗਈ ਰਾਜੇ ਸਗਰ ਦੇ 60000 ਪੁੱਤਰਾਂ ਵੱਲੋਂ ਇਹਨਾਂ ਨੇ ਆਪਣੇ ਤਪ ਦੇ ਬਲ ਦੇ ਨਾਲ ਕਪਿਲ 무ਨੀ ਜੀ ਨੇ ਰਾਜਾ ਸਗਰ ਦੇ 60000 ਮੁੰਡੇ ਸਵਾਹ ਕਰ ਦਿੱਤੇ ਅੰਤ ਬਾਅਦ ਵਿੱਚ ਇਹ ਜੋਤ ਵਾਪਸ ਬੈਕੁੰਠ ਧਾਮ ਨੂੰ ਚਲੀ ਗਈ ਸਮਾ ਬਦਲਿਆ ਯੁਗ ਬਦਲਿਆ ਸੰਸਾਰ ਤੇ ਪਾਪ ਵਧਿਆ ਭਗਵਾਨ ਜੀ ਨੇ ਨਾਰਾਇਣ ਜੀ ਨੇ ਦੇਖਿਆ ਸੰਸਾਰ ਦੇ ਉੱਤੇ ਇੱਕ ਬਹੁਤ ਵੱਡਾ ਰਾਖਸ਼ ਜਿਸ ਦਾ ਨਾਮ ਦੰਬੋਧਵ ਕਰਕੇ ਆਖਿਆ ਗਿਆ ਉਸ ਨੇ ਜਦ ਤੱਕ ਹਾਸਲ ਕਰਕੇ ਸੰਸਾਰ ਨੂੰ ਤੰਗ ਕਰਨਾ ਸ਼ੁਰੂ ਕੀਤਾ ਸ੍ਰਿਸ਼ਟੀ ਨੇ ਪੁਕਾਰ ਕੀਤੀ ਚਰਨ ਪਰਸੇ ਇਹਨਾਂ ਨੇ ਆਪਣੇ ਦੋ અવਤਾਰ ਆਪਣੇ ਵਿੱਚੋਂ ਪੈਦਾ ਕੀਤੇ ਇੱਕ ਦਾ ਨਾਮ ਨਰ ਅਤੇ ਦੂਸਰੇ ਦਾ ਨਾਮ ਨਾਰਾਇਣ ਸਾਰੀ ਸ੍ਰਿਸ਼ਟੀ ਬੜੀ ਖੁਸ਼ ਹੋਈ। ਇੱਕੋ ਮਾਂ ਦੇ ਗਰਭ ਦੇ ਵਿੱਚੋਂ ਇਹਨਾਂ ਦੋ ਜੋਤਾਂ ਨੇ ਸੰਸਾਰ ਦੇ ਉੱਤੇ ਸਰੀਰ ਧਾਰਨ ਕੀਤਾ ਆ ਕੇ ਸੰਸਾਰ ਦੇ ਵਿੱਚ ਖੁਸ਼ੀਆਂ ਮਨਾਈਆਂ ਗਈਆਂ। ਇਤਨੇ ਵਿਦਵਾਨ ਸੰ ਬਾਲ ਰੂਪ ਤੋਂ ਹੀ ਔਰ ਇਤਨਾ ਅੱਛਾ ਸੀ ਸੰਸਾਰ ਨੂੰ ਇਹਨਾਂ ਨੇ ਉਪਦੇਸ਼ ਕਰਨਾ ਸ਼ੁਰੂ ਕੀਤਾ ਪਹਿਲਾਂ ਜਿੱਥੇ ਵੀ ਜਾਣਦੇ ਸਨ ਲੋਕ ਮੋਹਿਤ ਹੋਠ ਦੇ ਸਾਨੇ ਨਾਤੇ ਇਤਨੇ ਆਕਰਸ਼ਕ ਰੂਪ ਸੰਦੋਨਾ ਨਰ ਅਤੇ ਨਾਰਾਇਣ ਦੇ ਸੰਸਾਰ ਨੂੰ ਉਪਦੇਸ਼ ਕਰਦੇ ਅੱਗੇ ਚੱਲਦੇ ਗਏ ਰਿਸ਼ੀਆ ਮੁਨੀਆਂ ਨੂੰ ਉਪਦੇਸ਼ ਕਰਦੇ ਅੱਗੇ ਚੱਲਦੇ ਗਏ ਨਰ ਅਤੇ ਨਾਰਾਇਣ ਇੱਕ ਦਾ ਰੰਗ ਬਿਲਕੁਲ ਜੋ ਸਫੈਦ ਇੱਕ ਬਿਲਕੁਲ ਸ਼ਾਮ ਐਸੇ ਦੋਨੇ ਹੇ ਅਵਤਾਰ ਭਗਵਾਨ ਜੀ ਦੇ ઋષਿ ਸਰੂਪ ਤਪਸ਼ਿਆ ਕਰਨ ਲਈ ਚਲਦੇ ਗਏ ਸੰਸਾਰ ਦੀ ਭਲਾਈ ਦੇ ਲਈ ਆਪ ਜੀ ਦੋਨਾ ਅਵਤਾਰਾਂ ਨੇ ਬਹੁਤ ਪਰਉਕਾਰ ਕੀਤੇ ਬਹੁਤ ਹੀ ਜਿਆਦੇ ਸੰਸਾਰ ਦੇ ਸਥਾਨਾਂ ਤੇ ਜਾਂਦੇ ਹੋਏ ઋਸ਼ੀਆ ਮੁਨੀਆ ਆਦਿਕ ਲੋਕਾਂ ਨੂੰ ਗ੍ਰਸਤੀਆਂ ਨੂੰ ਸੰਨਿਆਸੀਆਂ ਨੂੰ ਉਪਦੇਸ਼ ਕੀਤਾ ਆਪជា ਬੜੇ ਗਿਆਨਵਾਨ ਅੰਤਰ ਆਤਮੇ ਜਾਗ੍ਰਿਤ ਰੂਹਾ ਕਿਉਂਕਿ ਸਿੱਧਾ ਅੰਸ਼ ਹੀ ਭਗਵਾਨ ਵਿਸ਼ਨੂੰ ਜੀ ਦੇ ਵਿੱਚੋਂ ਪ੍ਰਗਟ ਹੋਇਆ ਸੀ ਸੰਸਾਰ ਦੀ ਸੇਵਾ ਕਰਨ ਦੇ ਲਈ ਅੰਤ ਨੂੰ ਹੁਕਮ ਹੋਇਆ ਕਿ ਜਿਸ ਕਾਰਜ ਲਈ ਭੇਜਿਆ ਗਿਆ ਹੈ ਉਹ ਕਰੋ ਦੋਨਾਂ ਨੇ ਤਪੱਸਿਆ ਸ਼ੁਰੂ ਕੀਤੀ ਨਰ ਅਤੇ ਨਾਰਾਇਣ ਨੇ ਦੰਬੋਧਵਨਾਨ ਨਾਮਕ ਉਸ ਰਾਖਸ਼ ਨੂੰ ਮਾਰਨ ਦੇ ਲਈ ਜਿਸ ਨੇ 1000 ਕਵਚ ਵਰਦਾਨ ਚ ਪ੍ਰਾਪਤ ਕੀਤੇ ਸਨ ਜਿਨ੍ਹਾਂ ਨੂੰ ਤੋੜਨਾ ਲਗਭਗ ਅਸੰਭਵ ਸੀ ਉਸ ਨੂੰ ਵਰਦਾਨ ਪ੍ਰਾਪਤ ਸੀ ਕਿ ਜੋ ਵੀ ਇਹ ਕਵਚ ਤੋੜੇਗਾ ਉਹ ਆਪ ਮਰ ਜਾਏਗਾ ਇਹ ਦੋਨੇ ਤਪ ਕਰਦੇ ਸੀ ਇੱਕ ਮਰ ਜਾਂਦਾ ਸੀ ਦੂਜੇ ਨੂੰ ਆਪਣੀ ਆਤਮ ਸ਼ਕਤੀ ਨਾਲ ਜਿਉਂਦਾ ਕਰ ਦਿੰਦਾ ਸੀ ਦੂਜਾ ਲੜਦਾ ਸੀ ਬਾਲ ਰੂਪ ਤੋਂ ਜੰਗ ਕਿੱਤਾ ਜਦੋਂ ਇੱਕ ਮਰ ਜਾਂਦਾ ਸੀ ਦੂਜਾ ਬਾਲ ਰੂਪ ਚ ਜੰਗ ਸ਼ੁਰੂ ਕਰ ਦਿੰਦਾ ਸੀ ਇਸੇ ਤਰ੍ਹਾਂ ਇਹ ਦੋਨੇ ਮਹਾਸ਼ਕਤੀਆਂ ਜੰਗ ਕਰਦੀਆਂ ਰਹੀਆਂ ਇੱਕ ਮਰ ਜਾਂਦਾ ਸੀ ਦੂਸਰਾ ਤਪੱਸਿਆ ਕਰਨ ਲੱਗ ਜਾਂਦਾ ਸੀ ਉਹ ਆਪਣੇ ਆਤਮ ਬਲ ਨਾਲ ਦੂਸਰੇ ਨੂੰ ਜੌਂਦਾ ਕਰ ਦਿੰਦਾ ਸੀ ਆਪ ਲੜਨ ਲੱਗ ਜਾਂਦਾ ਸੀ ਇਸ ਤਰ੍ਹਾਂ ਕਰਦੇ ਕਰਦੇ ਇਹ ਜੋ ਰਾਖਸ਼ ਸੀ ਦੰਬੋਦਗ ਇਸਦਾ ਨਾਮ ਹੁੰਦਾ ਹੈ ਉਹ ਰਾਤਨ ਗ੍ਰੰਥਾਂ ਵਿੱਚ ਇਸ ਦੇ ਸਾਰੇ ਕਵਚ ਤੋੜ ਦਿੱਤੇ ਜਾਂਦੇ ਹਨ ਪਰ ਇੱਕ ਕਵਚ ਰਹਿ ਜਾਂਦਾ ਹੈ ਇਸ ਦੇ ਕੋਲ 999 ਕਵਚ ਜੋ ਸਨ ਉਹ ਟੁੱਟ ਗਏ ਇੱਕ ਬਚ ਜਾਂਦਾ ਹੈ ਆਪ ਹਜ਼ਾਰ ਕਵਚ ਸਨ ਜਦੋਂ ਇਸ ਨੇ ਦੇਖਿਆ ਕਿ ਹੁਣ ਮੈਨੂੰ ਮਾਰ ਦੇਣਗੇ ਇੱਕ ਕਵਚ ਹੀ ਬਚ ਗਿਆ ਹੈ ਤਾਂ ਇਸ ਅਹੰਕਾਰੀ ਰਾਖਸ਼ ਨੇ ਜਾ ਕੇ ਸੂਰਜ ਦੇਵਤਾ ਦੇ ਕੋਲੇ ਸ਼ਰਨ ਲੈ ਲਈ ਉਸ ਨੇ ਇਸ ਨੂੰ ਆਪਣੇ ਅੰਦਰ ਸ਼ਰਨ ਦੇ ਦਿੱਤੀ ਇਸ ਪਾਪੀ ਨੇ ਸਮਝਿਆ ਕਿ ਮੇਰਾ ਅੰਤ ਨਹੀਂ ਹੋਵੇਗਾ ਪਰ ਇਹ ਉੱਥੇ ਲੁੱਕ ਕੇ ਬੈਠ ਗਿਆ ਯੁੱਗ ਪਲਟਿਆ ਇਹ ਦੋਨੇ ਸ਼ਕਤੀਆਂ ਅਲੋਪ ਹੋ ਕੇ ਦੁਬਾਰਾ ਫਿਰ ਸ਼ਰੀਰ ਰਿਸ਼ੀ ਰੂਪ ਹੋ ਕੇ ਹਿਮਕੁੰਡ ਸਾਹਿਬ ਜਿੱਥੇ ਦੁਸ਼ਟ ਦਮਨ ਜੀ ਸਮਾਧੀ ਲਈ ਇਨਸਾਨ ਸਿਮਰਨ ਚ ਉਹਨਾਂ ਦੇ ਕੋਲ ਹਾਜ਼ਰ ਹੋ ਗਏ ਅਤੇ ਗਿਆਨ ਪ੍ਰਾਪਤ ਕੀਤਾ ਉਧਰ ਤ੍ਰੇਤਾ ਯੁਗ ਚੱਲ ਪਿਆ ਸੀ ਭਗਵਾਨ ਰਾਮਚੰਦਰ ਆਪਣੀ ਲੀਲਾ ਕਰ ਰਹੇ ਸਨ ਪਰ ਇਹ ਦੋਨੇ ਸ਼ਕਤੀਆਂ ਦੁਸ਼ਟ ਦਮਨ ਜੀ ਜੋ ਕਿ ਹੇਮਕੁੰਡ ਸਾਹਿਬ ਵਿਖੇ ਸਨ ਉਹਨਾਂ ਕੋਲੇ ਸਮਾਧੀ ਵਿੱਚ ਲੀਨ ਸਨ ਜਿੱਥੇ 360 ॠषि ਹੋਰ ਵੀ ਭਗਤੀ ਕਰਦੇ ਸਨ ਭਾਵ ਇਹ ਸਾਰੇ 360 ॠषि ਸਨ ਗੁਫਾਵਾਂ ਮੰਨ ਦੇ ਵਿੱਚ ਬੰਦਗੀ ਕਰਦੇ ਹੋਏ ਇਹ ਦੋਨੇ અવਤਾਰ ਕਿ ਦੁਸ਼ਟ ਦਮਨ ਜੀ ਦੀ ਸਮਾਧੀ ਬਹੁਤ ਹੀ ਜ਼ਿਆਦਾ ਗਹਿਰੀ ਸੀ ਬੜੀ ਜ਼ਿਆਦਾ ਗਹਿਰੀ ਸਮਾਧੀ ਵਿੱਚ ਉਹ ਰਹਿੰਦੇ ਸਨ ਸੋ ਇਹ ਦੋਨੇ ਨਰ ਅਤੇ ਨਾਰਾਇਣ ਜੋ ਕਿ ਅਗਲਾ ਜਨਮ ਲੈ ਚੁੱਕੇ ਸਨ ઋષਿ ਰੂਪ ਦੇ ਵਿੱਚ ਕਿਉਂਕਿ ਉਹ ਦੰਬੋਦਵ ਨਾਮਕ ਰਾਖਸ਼ ਬਾਹਰ ਆਉਣ ਲਈ ਤਿਆਰ ਹੀ ਨਹੀਂ ਸੀ ਸੋ ਉਸ ਨੂੰ ਮਾਰਨ ਦੇ ਲਈ ਇਹਨਾ ਹੋਰ ਸਮਾਂ ਉਡੀਕਣਾ ਕੀਤਾ ਯੁੱਗ ਪਲਟਿਆ ਸੰਸਾਰ ਦੀ ਖੇਡ ਪਲਟੀ ਜੋ ਸਤਗੁਰੂ ਜੀ ਦੀ ਕਿਰਪਾ ਦੇ ਨਾਲ ਸਮਾਂ ਬਦਲਦਾ ਗਿਆ ਦਵਾਪਰ ਯੁੱਗ ਜੋ ਕਿ ਬਾਅਦ ਵਿੱਚ ਲੱਗਿਆ ਸ਼ੁਰੂ ਹੋਇਆ ਇਹ ਦੋਨੇ ઋષਿ ਆਪਣੀਆਂ ਸਮਸਤ ਸ਼ਕਤੀਆਂ ਨੂੰ ਅਰਜਿਤ ਕਰ ਚੁੱਕੇ ਸਨ ਸਰਬ ਗਿਆਨ ਨੂੰ ਪ੍ਰਾਪਤ ਕਰ ਚੁੱਕੇ ਸਨ ਆਤਮ ਬਲ ਸਿਖਰ ਤੇ ਸੀ ਅਤੇ ਹੁਣ ਇਹ ਫੈਸਲਾ ਹੋਇਆ ਕਿ ਦੁਆਰਾ ਜਨਮ ਲਿਆ ਜਾਵੇ ਉਸ ਰਾਖਸ਼ਸ ਨੂੰ ਮਾਰਨ ਲਈ ਦੋਨੇ ਮਹਾ ਸ਼ਕਤੀਆਂ ਇੱਕ ਅਰਜੁਨ ਤੇ ਇੱਕ ਭਗਵਾਨ ਕ੍ਰਿਸ਼ਨ ਦੇ ਰੂਪ ਦੇ ਵਿੱਚ ਸੰਸਾਰ ਦੇ ਉੱਤੇ ਪ੍ਰਗਟ ਹੋਣਾ ਕਰਦੇ ਹਨ ਬਹੁਤ ਹੀ ਸੁੰਦਰ ਸਰੂਪ ਦੋਨਾਂ ਦਾ ਬੜੇ ਪ੍ਰਾਕ੍ਰਮੀ ਇੱਕੋ ਸ਼ਕਤੀ ਦੇ ਦੋ ਅੰਸ਼ ਅੱਗੇ ਜਾ ਕੇ ਜੰਗ ਦਾ ਮੈਦਾਨ ਸਾਹਮਣੇ ਆਉਂਦਾ ਹੈ ਪਰ ਇਹਨਾਂ ਦਾ ਆਪਸੀ ਪ੍ਰੇਮ ਦੇਖ ਕੇ ਲੋਕ ਹੈਰਾਨ ਹੁੰਦੇ ਸਨ ਭਰਾ ਭੂਆ ਦੇ ਮੁੰਡੇ ਸਨ ਅਰਜੁਨ ਭਗਵਾਨ ਕ੍ਰਿਸ਼ਨ ਜੀ ਦੇ ਆਪਸੀ પ્રેમ ਇਤਨਾ ਜ਼ਿਆਦਾ ਸੀ ਕਿ ਇੱਕੋ ਹੀ ਸਰੂਪ ਨਜ਼ਰ ਆਉਂਦਾ ਸੀ ਦੋਨਾਂ ਦਾ ਇੱਕੋ ਹੀ ਸਰੂਪ ਕੋਈ ਫਰਕ ਹੀ ਨਹੀਂ ਨਜ਼ਰ ਆਉਂਦਾ ਸੀ ਭਗਵਾਨ ਜੀ ਨੇ ਹੁਕਮ ਕੀਤਾ ਹੈ ਅਰਜੁਨ ਜਾਓ ਅਸੀਂ ਤੁਹਾਨੂੰ ਇਹ ਮੰਤਰ ਆਦਿਕ ਦਿੱਨੇ ਹਾਂ ਸਮੂਹ ਸ਼ਸਤਰਾਂ ਦੀ ਆਰਾਧਨਾ ਕਰੋ 1000 800 ਸਾਲ ਦੇ ਕਰੀਬ ਲਗਭਗ 1800 ਸਾਲ ਦੇ ਕਰੀਬ ਸ਼ਸਤਰਾਂ ਦੀ ਅਰਾਧਨਾ ਕੀਤੀ ਗਈ। ਸ਼ਸਤਰਾਂ ਨੂੰ ਨਿਰਗੁਣ ਤੋਂ ਸਰਗੁਣ ਰੂਪ ਵਿੱਚ ਪ੍ਰਗਟ ਕਰਨ ਦੀ ਵਿੱਦਿਆ ਅਰਜੁਨ ਨੇ ਪ੍ਰਾਪਤ ਕਰ ਲਈ। ਹਜ਼ਾਰਾਂ ਲੱਖਾਂ ਸ਼ਸਤਰਾਂ ਨੂੰ ਅਰਜਿਤ ਕੀਤਾ। ਸਮੂਹ ਸ਼ਸਤਰਾਂ ਨੂੰ ਅਰਜਿਤ ਕਰਨ ਤੋਂ ਬਾਅਦ ਵਿੱਚ दैਵੀ ਸ਼ਸਤਰਾਂ ਦੀ ਤਾਕਤ ਦੇ ਨਾਲ ਅਰਜੁਨ ਭਰ ਗਿਆ। ਅਤੇ ਵਾਪਸ ਜਦੋਂ ਆਏ ਮਹਾਭਾਰਤ ਦੇ ਜੰਗ ਦੇ ਵਿੱਚ ਮੋਹ ਇਤਨਾ ਵੱਧ ਗਿਆ ਕਿ ਜੰਗ ਕਰਨ ਤੋਂ ਇਨਕਾਰ ਕਰ ਦਿੱਤਾ ਆਖਣ ਲੱਗੇ ਹੇ ਕੇਸ਼ਵ ਮੇਰੇ ਅੰਦਰ ਮਮਤਾ ਹੈ ਮੈਂ ਇਹਨਾਂ ਨੂੰ ਨਹੀਂ ਮਾਰ ਸਕਦਾ ਭਗਵਾਨ ਆਖਣ ਲੱਗੇ ਆਪਾਂ ਇੱਕੋ ਰੂਪ ਹਾਂ ਹੇ ਅਰਜੁਨ ਮੈਂ ਤੈਨੂੰ ਗਿਆਨ ਦੇ ਦੁਆਰਾ ਜਗਾਉਣਾ ਕਰਾਂਗਾ ਆਖਣ ਲੱਗਾ ਅਰਜੁਨ ਹੇ ਪ੍ਰਭੂ ਮੇਰੇ ਤੇ ਕਿਰਪਾ ਕਰੋ ਮੈਨੂੰ ਇਸ ਮੋਹ ਜਾਲ ਚੋਂ ਕਢੋ ਮੈਂ ਲੜਨਾ ਚਾਹੁੰਨਾ ਹਾਂ ਪਰ ਲੜ ਨਹੀਂ پا ਰਿਹਾ ਮੇਰੇ ਤੇ ਕਿਰਪਾ ਕਰੋ ਪ੍ਰਭੂ ਦਇਆ ਕਰੋ ਪ੍ਰਭੂ ਭਗਵਾਨ ਗੀਤਾ ਉਚਾਰਨ ਕਰਦੇ ਹਨ ਆਪਣੀ ਬਾਣੀ ਉਚਾਰਨ ਕਰਦੇ ਹਨ ਮੁਖ ਚੋਂ ਅਤੇ ਇਸ ਨੂੰ ਸੰਤੁਸ਼ਟ ਕਰਨ ਦੇ ਲਈ ਆਪਣਾ ਵਿਰਾਟ ਰੂਪ ਪ੍ਰਗਟ ਕਰ ਦਿੰਦੇ ਹਨ ਸਮੂਹ ਬ੍ਰਹਮੰਡ ਦੇ ਵਿੱਚ ਇਸ ਨੂੰ ਕੇਵਲ ਔਰ ਕੇਵਲ ਨਾਰਾਇਣ અવਤਾਰ ਜੋ ਕਿ ਭਗਵਾਨ ਕ੍ਰਿਸ਼ਨ ਜੀ ਉਸ ਵੇਲੇ ਸਨ ਉਸ ਦੇ ਵਿਰਾਟ ਰੂਪ ਦੇ ਦਰਸ਼ਨ ਹੁੰਦੇ ਹਨ ਅਰਜੁਨ ਬਿਲਕੁਲ ਸੰਤੁਸ਼ਟ ਹੋ ਜਾਂਦਾ ਹੈ ਅਤੇ ਆਖਦਾ ਹੈ हे ਪ੍ਰਭੂ ਆਪ ਜੀ ਦਾ ਇਸ ਰੂਪ ਦੇਖ ਕੇ ਮੈਂ ਨਿਹਾਲ ਹੋਇਆ ਹਾਂ ਸੰਤੁਸ਼ਟ ਹੋਇਆ ਹਾਂ ਮੇਰਿੰਦਰ ਕੋਈ ਮੋਹ ਨਹੀਂ ਹੁਣ ਮੈਂ ਤਿਆਰ ਹਾਂ ਉੱਥੇ ਇਹ ਜਿਹੜਾ ਰਾਖਸ਼ ਦੰਬੋਦਵ ਉਸ ਵੇਲੇ ਸੂਰਜ ਚ ਲੁਕ ਗਿਆ ਸੀ ਇਹ ਵੀ ਜਨਮ ਲੈ ਚੁੱਕਿਆ ਹੈ ਕਾਰਣ ਦੇ ਰੂਪ ਦੇ ਵਿੱਚ ਇਸ ਨੂੰ ਕਰਨ ਦੇ ਰੂਪ ਦੇ ਵਿੱਚ ਜਨਮ ਮਿਲ ਚੁੱਕਿਆ ਹੈ ਅਰਜੁਨ ਅਤੇ ਕਰਨਾਮੋ ਸਾਹਮਣੇ ਲੜਦੇ ਹਨ ਭਾਰੀ ਜੰਗ ਹੁੰਦਾ ਹੈ ਭਾਰੀ ਜੰਗ ਦੇ ਵਿੱਚ ਕਰਨ ਦੇ ਕੀਤੇ ਮਾੜੇ ਕਰਮ ਸਾਹਮਣੇ ਆਉਂਦੇ ਹਨ ਉਸ ਨੂੰ ਜੋ ਸ਼ਰਾਬ ਮਿਲਿਆ ਸੀ ਉਸ ਕਰਕੇ ਉਸ ਦੇ ਰੱਥ ਦਾ ਚੱਕਾ ਫਸ ਜਾਂਦਾ ਹੈ ਚੱਕਾ ਫਸਦਾ ਹੈ ਇਸ ਨੂੰ ਇਸ ਦੇ ਕੀਤੇ ਦੀ ਸਜ਼ਾ ਦਿੱਤੀ ਜਾਂਦੀ ਹੈ ਤੇ ਇਹ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ ਮ੍ਰਿਤਿ ਉਨ ਉਪਰਾਪਤ ਹੋ ਜਾਂਦਾ ਹੈ ਤੀਰ ਇਸ ਨੂੰ ਪਾੜ ਸੁੱਟਦੇ ਹਨ ਮਾਰ ਦਿੱਤਾ ਜਾਂਦਾ ਉਪਰੰਤ ਇਹ ਦੋਨੋਂ ਸ਼ਕਤੀਆਂ ਨਰਨਾਰਾਇਣ ਭਾਗ ਕ੍ਰਿਸ਼ਨ ਅਰਜੁਨ ਜੀ ਜੋ ਸੰਸਾਰ ਤੇ ਸੇਵਾ ਕਰਨ ਤੋਂ ਉਪਰੰਤ ਵਾਪਸ ਆਪਣੇ ਧਾਮ ਨੂੰ ਜਾਣਾ ਕਰਦੀਆਂ ਨੇ ਭਗਵਾਨ ਕ੍ਰਿਸ਼ਨ ਪਹਿਲਾਂ ਚਲੇ ਜਾਂਦੇ ਹਨ ਅਰਜੁਨ ਬਾਅਦ ਵਿੱਚ ਸ਼ਰੀਰ ਛੱਡਦਾ ਹੈ ਕ੍ਰਿਸ਼ਨ ਜੀ ਦੀ ਸਾਰੀ ਪਰਜਾ ਦੀ ਸੰਭਾਲ ਅਰਜੁਨ ਨੇ ਬਾਅਦ ਵਿੱਚ ਕੀਤੀ ਸੀ ਇਹ ਦੋਨੇ ਮਹਾਸ਼ਕਤੀਆਂ ਬਾਦ ਵਿੱਚ ਕਲਯੁਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਚਰਨਾਂ 'ਚ ਸੇਵਾ ਕਰਨ ਲਈ ਹਾਜ਼ਰ ਹੁੰਦੀਆਂ ਹਨ ਕਿਉਂਕਿ ਦਸਵੇਂ ਪਾਛੰਦਰੰਗਕਾਰ ਆਪ ਪਰਮੇਸ਼ਰ ਆਏ ਸਨ ਜੋ ਵੱਡੀ ਸ਼ਕਤੀ ਭਗਵਾਨ ਜੀ ਨਰਾਇਣ ਅਵਤਾਰ ਵੱਡੇ ਬਾਬਾ ਜੀ ਦੇ ਰੂਪ ਵਿੱਚ ਪ੍ਰਗਟ ਹੁੰਦੇ ਹਨ ਅਨੇਕਾਂ ਦਸ਼ਮਣਾਂ ਨੂੰ ਮਾਰਦੇ ਹਨ ਨਾਸ਼ ਕਰਦੇ ਹਨ ਆਈਸੀ ਸੂਰਬੀਰਤਾ ਨਾਲ ਜੰਗ ਕੀਤਾ ਜਾਂਦਾ ਹੈ ਵੱਡੇ ਵੱਡੇ ਜਰਨਲ ਦੇਖਦੇ ਕੇ ਹੈਰਾਨ ਹੁੰਦੇ ਹਨ ਕਿ ਇਹ ਐਸੀ ਕਿਹੜੀ ਸ਼ਕਤੀ ਹੈ ਜੋ ਜੰਗ ਕਰ ਰਹੀ ਹੈ ਸ਼ਹੀਦੀ ਪ੍ਰਾਪਤ ਕਰਨ ਤੋਂ ਉਪਰੰਤ ਸੱਚਖੰਡ ਨੂੰ ਜਾਣਾ ਕਰਦੀ ਹੈ ਸ਼ਕਤੀ ਦੂਸਰੀ ਸ਼ਕਤੀ ਨਰਵਤਾਰ ਵੀ ਮਹਾਰਾਜ ਸੱਚੇ ਪਾਤਸ਼ਾਹ ਜਿਸ ਦੇ ਨਾਲ ਜੰਗ ਦੇ ਵਿੱਚ ਸੇਵਾ ਕਰਦੀ ਹੈ ਕਿਸੇ ਹੋਰ ਜੰਗ ਦੇ ਵਿੱਚ ਮੁਕਤਸਰ ਸਾਹਿਬ ਦੀ ਜੰਗ ਦੇ ਵਿੱਚ ਨਰਵਤਾਰ ਜੋ ਸਾਹ ਅਰਜੁਨ ਜਿਸ ਨੂੰ ਆਖਿਆ ਗਿਆ ਉਸ ਜੰਗ ਦੇ ਵਿੱਚ ਕਾਲਪੁਰ ਖੁਸ਼ ਹੁੰਦੇ ਹਨ ਨਰ ਸ਼ਕਤੀ ਤੇ ਅਰਜੁਨ ਤੇ ਅਤੇ ਉਸ ਨੂੰ ਬਖਸ਼ਿਸ਼ਾਂ ਨਾਲ ਨਿਵਾਜ ਕੇ ਆਪਣਾ ਅੰਸ਼ ਬਣਾ ਲੈਂਦੇ ਹਨ ऐसीयां ਖੇਡਾਂ ਸੰਸਾਰ ਦੇ ਉੱਤੇ ਚਲਦੀਆਂ ਆ ਰਹੀਆਂ ਨੇ ਪਿਆਰੇਓ ਆਮ ਬੰਦੇ ਦੀ ਬੁੱਧੀ ਇਸ ਤੋਂ ਪਰੇ ਹੈ ਇਹ ਪ੍ਰਭੂ ਦੀ ਮਾਇਆ ਸ਼ਕਤੀ ਦਾ ਖੇਡ ਹੈ ਕਾਲਪੁਰਖ ਦਾ ਆਪਣਾ ਖੇਡ ਹੈ ਪਿਆਰਿਓ ਇਸ ਨੂੰ ਸਮਝਣਾ ਅਸੰਭਵ ਹੈ ਜੇ ਕਿਸੇ ਨੂੰ ਉਹ ਜਣਾਵੇ ਉਹੀ ਸਮਝ ਸਕਦਾ ਹੈ ਇਹ ਪ੍ਰਭੂ ਦੀ ਵੱਡੀ ਖੇਡ ਹੈ ਇਹ ਜੋ ਨਾਰਾਇਣ ਅਵਤਾਰ ਆਏ ਬਾਦ ਵਿੱਚ ਇਹਨਾਂ ਨੇ ਇਸੇ ਧਰਤੀ ਨੂੰ ਭਾਗ ਲਾਏ ਜਿਸ ਦਾ ਨਾਮ ਇਹ ਹੈ ਪਿਆਰੇ ਇਹ ਨਰਾਇਣ અવਤਾਰ ਉਸ ਸਥਾਨ ਤੇ ਪ੍ਰਗਟ ਹੋਏ ਜਿੱਥੇ ਆਪ ਜੀ ਨੇ ਕ੍ਰਿਸ਼ਨ ਰੂਪ ਦੇ ਵਿੱਚ ਕਾਲੀਏ 나ਗ ਦੇ ਨਾਲ ਯੁੱਧ ਕੀਤਾ ਤੇ ਉਸ ਨੂੰ ਵਸ ਕਰਕੇ ਲੋਕਾਂ ਦਾ ਭਲਾ ਕੀਤਾ ਨਰ ਸ਼ਕਤੀ ਵੀ ਸੇਵਾ ਦੇ ਵਿੱਚ ਮੌਜੂਦ ਅਕਾਲ ਪੁਰਖ ਦੀ ਇਹ ਸਾਰੀ ਖੇਡ ਹੈ ਪਿਆਰਿਓ ਆਮ ਬੰਦੇ ਦੀ ਸਮਝ ਤੋਂ ਪਰੇ ਜਾਪ ਤਾਪ ਭਗਤੀ ਸਭ ਕੁਝ ਕਰਨ ਤੋਂ ਪੁਰੰਤ ਵੀ ਅਕਾਲ ਪੁਰਖ ਦਾ ਹੁਕਮ ਸਭ ਤੋਂ ਵੱਡੀ ਚੀਜ਼ ਹੈ ਹੁਣੇ ਦੋਨੇ ਸ਼ਕਤੀਆਂ ਨਰ ਅਤੇ ਨਾਰਾਇਣ ਜਦੋਂ ਹੀ ਇਸ ਸੰਸਾਰ ਨੂੰ ਛੱਡਣ ਗਿਆਂ ਜੇ ਇਸ ਤਰ੍ਹਾਂ ਹੀ ਲੋਭ ਹੋਣਗੇ ਜੰਗ ਜਦ ਸ਼ੁਰੂ ਹੋ ਜਾਣਗੇ ਮਾਰ ਕਾਟ ਮਚੇਗੀ ਜਿਤਨੇ ਭਾਰੀ ਸ਼ਸਤਰ ਆਦਿਕ ਬਣੇ ਹਨ ਸਭ ਚੱਲਣ ਲਈ ਤਿਆਰ ਹੋ ਜਾਣੇ ਨੇ ਲੜ ਲੜ ਕੇ ਮਰਨਗੇ ਲੋਕ ਬੁਰਾ ਹਾਲ ਹੋ ਜਾਏਗਾ ਸਮਝ ਨਹੀਂ ਆਏਗਾ ਕੀ ਹੋਣਾ ਇੱਕ ਦੇਸ਼ ਦੀ ਫੌਜ ਦੂਜੇ ਦੇਸ਼ਾਂ ਨੂੰ ਕੱਟਦੀ ਵੱਢਦੀ ਅੰਦਰ ਤਕਾਵੜੇਗੀ ਬਸ ਲਹੂ ਲੋਹਾਨ ਅੱਗ ਹਹਾਕਾਰ ਅਜੇ ਇਹ ਸਮਾਂ ਹੈ ਸਮਾਂ ਹੈ ਇਹ ਸਮਾਂ ਆਵੇਗਾ ਆਵੇਗਾ ਇਹ ਸਮਾਂ ਜਦੋਂ ਐਸਾ ਹਾਲ ਹੋਵੇਗਾ ਕਿ ਸਮਝ ਤੋਂ ਪਰੇ ਦੀ ਗੱਲ ਹੋਵੇਗੀ ਦੋਨੇ ਸ਼ਕਤੀਆਂ ਦੇ ਸਰੀਰ ਤਿਆਗ ਦੇ ਸਾਰੇ ਹੋ ਜਾਏਗਾ ਉਹ ਅਹੰਕਾਰ ਦੀ ਖੇਡ ਨੂੰ ਸਮਝੋ ਉਹ ਪ੍ਰਭੂ ਉਹ ਅਹੰਕਾਰ ਸਰੂਪ ਜੋ ਕੇਵਲ ਇੱਕ ਹੈ ਉਹਦੀ ਭਗਤੀ ਕਰੋ ਉਸ ਵਿੱਚ ਲੀਨ ਹੋ ਜਾਵੋ ਸੁਖੰਚ ਬੇਨਤੀ ਕੀਤੀ ਹੈ ਸਾਰੀ ਖੇਡ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ